ਆ ਜਿਹੜੇ ਮੁਲਾਜ਼ਮ ਆ ਇਹਨਾਂ ਨੂੰ ਮੇਰੇ ਵੱਲੋਂ ਲੱਖ ਦੀ ਲਾਹਣਤ ਆ ਠੀਕ ਆ ਇਹਨਾਂ ਦੇ ਜੰਮਣ ਵਾਲਿਆਂ ਨੂੰ ਵੀ ਲੱਖ ਦੀ ਲਾਹਣਤ ਆ ਪੁਲਿਸ ਨੇ ਮੇਰੇ ਡੰਡੇ ਡੋਂਡੇ ਮਾਰੇ ਮੇਰੇ ਤਲਵਾ ਕੇਸ ਕੋਸ ਖਿੱਚ ਕੇ ਇਦਾਂ ਵਾ ਮੇਰੋ ਵਾਵਾ ਤੂੰ ਐ ਤਾਂ ਹੈ ਪੁਲਿਸ ਨੇ ਮੇਰੇ ਕੇਸਾਂ ਦੀ ਬੇਦਬੀ ਕੀਤੀ ਇਹ ਕਿਹੜਾ ਕਾਨੂੰਨ ਆ ਤੇ ਕਿਹੜੀ ਸਰਕਾਰ ਨੇ ਇਹਨਾਂ ਨੂੰ ਇਹ ਇਜਾਜ਼ਤ ਦਿੱਤੀ ਆ ਵੀ ਤੁਸੀਂ ਸਿੱਖਾਂ ਦੇ ਸਿਰਾਂ 'ਤੇ ਪੱਗਾਂ ਲਾਓ ਉਹਨਾਂ ਦੇ ਪਰਨੇ ਲਾਓ ਤੇ ਆ ਵੇਖੋ ਇਸ ਤਰ੍ਹਾਂ ਉਹਦਾ ਜਿਹੜਾ ਸਿਰ ਦੇ ਜੂੜੇ ਤੋਂ ਫੜ ਫੜ ਕੇ ਉਹਨੂੰ ਘੁਮਾ ਰਿਆ ਅਸੀਂ ਅੱਜ ਤੱਕ ਬੜਾ ਕੁਝ ਸਹੰਦੇ ਆਏ ਆ ਪਰ ਗੁਰੂ ਗ੍ਰੰਥ ਸਾਹਿਬ ਤੇ ਸਾਡੇ ਗੁਰੂ ਦੇ ਬਖਸ਼ੇ ਕਕਾਰਾਂ ਦੀ ਬਦਬੀ ਅਸੀਂ ਕਤਾਂ ਚਿਤ ਵੀ ਮਨਜ਼ੂਰ ਨਹੀਂ ਕਰ ਸਕਦੇ ਪੰਜਾਬ ਦੇ ਪਿੰਡੇ ਦੇ ਉੱਤੇ ਅਜੇ ਬਦਬੀਆਂ ਤੇ ਮੁਕਾਬਲਿਆਂ ਦੇ ਦੌਰ ਦੇ ਜ਼ਖਮ ਅੱਲੇ ਪਏ ਨੇ ਉਹਨੂੰ ਸੁਧਾਰਨ ਦੀ ਜਗ੍ਹਾ ਪੁਲਿਸ ਮਹਿਕਮੇ ਦੇ ਇਹੋ ਜਿਹੇ ਮੁਲਾਜ਼ਮ ਨਵੇਂ ਜ਼ਖਮ ਦੇਣਾ ਚਾਹੁੰਦੇ ਆ ਕੋ ਯਾਰੋ ਕੇ ਪੀ ਐਸ ਗਿਲ ਨਾ ਬਣੋ ਸਮੇਤ ਸੈਣੀ ਨਾ ਬਣੋ ਸੰਦੂ ਨਾ ਬਣੋ ਜੇ ਬਣਨਾ ਹੈ ਤੇ ਨਿਆਂ ਵਾਲੇ ਕਾਨੂੰਨ ਦੇ ਰਖਵਾਲੇ ਬਣੋ ਲੋਕਾਂ ਦੀ ਇੱਜ਼ਤਾਂ ਦੇ ਰਖਵਾਲੇ ਬਣੋ ਜੋ ਧਾਰਮਿਕ ਸਿਧਾਂਤ ਨੇ ਉਹਨਾਂ ਨੂੰ ਸਮਝ ਕੇ ਧਰਮ ਦੇ ਰਖਵਾਲੇ ਬਣੋ ਇਸ ਗੱਲ ਨਾਲ ਕੋਈ ਫਰਕ ਪੈਂਦਾ ਭਾਵੇਂ ਉਹ ਮੁਲਾਜ਼ਮਾਂ ਤੇ ਮੁਲਾਜ਼ਮ ਗੱਡੇ ਤੇ ਸੋ ਚੜਿਆ ਸਾਡੇ ਬੱਚਿਆਂ ਦੇ ਨਾਲ ਕੋਈ ਤੱਕਾ ਹੋਊਗਾ ਤੇ ਅਸੀਂ ਮਤਲਬ ਉੱਥੇ ਖੜਾਂਗੇ ਅੱਜ ਮੁੱਖ ਮੰਤਰੀ ਨਾ ਹੋ ਰਿਹਾ ਇਦਾਂ ਦੇ ਭੜਕੇ ਸਾਡੇ ਜਿਹੜੇ ਨੌਜਵਾਨ ਜਿਹੜੇ ਅਜੇ ਖਾਲਸੇ ਪੰਥ ਚ ਭਰਤੀ ਹੋ ਰਿਹਾ ਜਿਹੜੇ ਖਾਲਸੇ ਪੰਥ ਦਾ ਹਿੱਸਾ ਬਾਰੇ ਭਲਕੇ ਉਹਨਾਂ ਦੇ ਕਿਸਾਨ ਨੂੰ ਪਹਿਣਗੇ ਇਹਦਾ ਮਤਲਬ ਕਿ ਤੁਸੀਂ ਸਾਨੂੰ ਚੇਤਾ ਕਰਾਉਣਾ ਚਾਹੁੰਦੇ ਆਂ ਵੀ 84 ਭੂ ਲੋਹਣਾ ਚਲਾ ਸਿੰਘ ਯਾਦ ਰੱਖੋ ਇਸ ਵੀਡੀਓ ਦੇ ਵਿੱਚ ਇੱਕ ਅਮਰਤਾਰੀ ਸਿੱਖ ਨੌਜਵਾਨ ਨੂੰ ਉਹਦੇ ਵਾਲਾਂ ਤੋਂ ਫੜ ਕੇ ਦੋ ਪੁਲਿਸ ਮੁਲਾਜ਼ਮਾਂ ਵੱਲੋਂ ਧੂ ਧੂ ਕੇ ਕੁੱਟਿਆ ਤੇ ਮਾਰਿਆ ਜਾ ਰਿਹਾ ਹੈ ਪੁਲਿਸ ਬੁਲਾਈ ਜਾਣ ਦੇ ਪਿੱਛੇ ਦੋ ਤਿੰਨ ਕਾਰਨ ਦੱਸੇ ਜਾ ਰਹੇ ਆ ਪਰ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਕਰ ਦੇਣਾ ਚਾਹੁੰਦਾ ਹੈ ਕਿ ਕੇਸ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਬਖਸ਼ੇ ਪੰਜ ਕਕਾਰ ਉਹਦੇ ਨਾਲ ਬੇਪੱਤ ਕਰਨਾ ਕਿਸੇ ਸਿੱਖ ਨੂੰ ਤੇ ਬੇਦਬੀ ਕਰਨੀ ਉਹਨਾਂ ਕੇਸਾਂ ਦੀ ਸਿੱਖ ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੀ ਭਾਵੇਂ ਕੋਈ ਆਮ ਇਨਸਾਨ ਹੋਵੇ ਤੇ ਭਾਵੇਂ ਕੋਈ ਪੁਲਸ ਮਲਾਜ਼ਮ ਹੋਵੇ ਕਿਸੇ ਦਾ ਕੋਈ ਹੱਕ ਨਹੀਂ ਬਣਦਾ ਕਿ ਕਿਸੇ ਅਮਰਤ ਹਰੀ ਸਿੱਖ ਦੇ ਕੇਸਾਂ ਦੇ ਉੱਤੇ ਜਾਂ ਕਿਸੇ ਵੀ ਕਕਾਰ ਦੇ ਉੱਤੇ ਹੱਥ ਪਾਵੇ ਅਜੇ ਭਾਵੇਂ ਵਜਾ ਉਹਦਾ ਪਤਾ ਨਹੀਂ ਲੱਗਿਆ ਪਰ ਜੇ ਇਸ ਨੌਜਵਾਨ ਨੇ ਕੋਈ ਗਲਤ ਕੰਮ ਕੀਤਾ ਵੀ ਸੀ ਤੇ ਤੁਸੀਂ ਇਹਦੇ ਤੇ ਕਾਨੂੰਨੀ ਕਾਰਵਾਈ ਕਰੋ ਤੁਸੀਂ ਕਾਨੂੰਨ ਦੇ ਰਖਵਾਲੇ ਜੇ ਇੱਜ਼ਤਾਂ ਦੇ ਰਖਵਾਲੇ ਜੇ ਧਾਰਮਿਕ ਸੈਂਟੀਮੈਂਟ ਦੇ ਰਖਵਾਲੇ ਜੇ ਕਿ ਤੁਸੀਂ دہشت ਗਰਦ ਜੇ ਪੰਜਾਬ ਦੇ ਪਿੰਡੇ ਦੇ ਉੱਤੇ ਅਜੇ ਬੇਦਬੀਆਂ ਤੇ ਮੁਕਾਬਲਿਆਂ ਦੇ ਦੌਰ ਦੇ ਜ਼ਖਮ ਅੱਲੇ ਪਏ ਨੇ ਉਹਨੂੰ ਸੁਧਾਰਨ ਦੀ ਜਗ੍ਹਾ ਪੁਲਿਸ ਮਹਿਕਮੇ ਦੇ ਇਹ ਜੇ ਮੁਲਾਜ਼ਮ ਨਵੇਂ ਜ਼ਖਮ ਦੇਣਾ ਚਾਹੁੰਦੇ ਆ ਕੋਈ ਯਾਰੋ ਕੇਪੀਐਸ ਗਿਲ ਨਾ ਬਣੋ ਸਮੇਤ ਸੈਣੀ ਨਾ ਬਣੋ ਸੰਦੂ ਨਾ ਬਣੋ ਜੇ ਬਣਨਾ ਹੈ ਤੇ ਨਿਆਂ ਵਾਲੇ ਕਾਨੂੰਨ ਦੇ ਰਖਵਾਲੇ ਬਣੋ ਲੋਕਾਂ ਦੀ ਇੱਜ਼ਤਾਂ ਦੇ ਰਖਵਾਲੇ ਜੋ ਧਾਰਮਿਕ ਸਿਧਾਂਤ ਨੇ ਉਹਨਾਂ ਨੂੰ ਸਮਝ ਕੇ ਧਰਮ ਦੇ ਰਖਵਾਲੇ ਬਣੋ ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਸ ਮੁਲਾਜ਼ਮ ਨੂੰ ਤੁਰੰਤ ਡਿਊਟੀ ਤੋਂ ਬਰਖਾਸਤ ਕਰ ਦਿੱਤਾ ਜਾਵੇ ਇਹੋ ਜਿਹੇ دہشتਗਰਦ ਲੋਕਾਂ ਦੀ ਪੰਜਾਬ ਪੁਲਿਸ ਦੇ ਮਹਿਕਮੇ ਦੇ ਵਿੱਚ ਕੋਈ ਵੀ ਥਾਂ ਨਹੀਂ ਹੋਣੀ ਚਾਹੀਦੀ ਅਸੀਂ ਅੱਜ ਤੱਕ ਬੜਾ ਕੁਝ ਸਹੰਦੇ ਆਏ ਹਾਂ ਪਰ ਗੁਰੂ ਗ੍ਰੰਥ ਸਾਹਿਬ ਤੇ ਸਾਡੇ ਗੁਰੂ ਦੇ ਬਖਸ਼ੇ ਕਕਾਰਾਂ ਦੀ ਬਦਬੀ ਅਸੀਂ ਕਤਾਂ ਚਿਤ ਵੀ ਮਨਜ਼ੂਰ ਨਹੀਂ ਕਰ ਸਕਦੇ ਦੁੱਧ ਲੈਣ ਜਾਂਦੇ ਆਂ ਤੇ ਰਾਜ ਮੈਨੂੰ ਕੁੱਤਾ ਪਿਆ ਗਵਾਂਢੀਆਂ ਦਾ ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ ਮੇਰੇ ਤਲਵਾ ਕੇਸ ਖੋਸ ਖਿੱਚ ਕੇ ਇਦਾਂ ਵਾ ਮੈਨੂੰ ਵਾਵਾ ਤੂ ਹੈ ਤਾਂ ਹੈ ਪੁਲਿਸ ਨੇ ਮੇਰੇ ਕੈਸਾਂ ਦੀ ਬੇਇੱਜ਼ਤੀ ਕੀਤੀ ਮੇਰੀ ਬੇਇੱਜ਼ਤੀ ਹੋਈ ਕੇਸਾਂ ਦੀ ਮਹਾਰਾਜ ਪੜਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖ ਹਾਂ ਜੀ ਕੁੱਤੇ ਤੋਂ ਕੁੱਤੇ ਤੋਂ ਹੋਇਆ ਝਗੜ ਤੇ ਪੁਲਸਾ ਮੁੜ ਕੇ ਪੁਲਸ ਕਨੇ ਸੱਦੀ ਬਣ ਕੇ ਹਾਂਜੀ ਪੁਲਸ ਤੇ ਉਹਨਾਂ ਜਿੰਨਾ ਦਾ ਕੁੱਤਾ ਉਹਨਾਂ ਨੇ ਸੱਦੀ ਹੀ ਪੁਲਸ ਕੇ ਉਹਨਾਂ ਨੇ ਸੱਦੀ ਆਉਂਦੇ ਮਾਰ ਲਾ ਪਏ ਹਾਂ ਪੁਲਸ ਤੇ ਇਦਾਂ ਲਾਗੋ ਬੰਨੇ ਫੋਨ ਕੀਤਾ ਗਵਾਂਡੀਆਂ ਨੇ ਕਹੇ ਨੇ ਹਾਂਜੀ ਆਉਂਦੇ ਡਾਂਗਾ ਮਾਰ ਲਾ ਮੇ ਤੁਹਾਡੇ ਹਾਂਜੀ ਆਉਂਦੇ ਡਾਂਗਾ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਬੋਲ ਖਿੱਚ ਕੇ ਇਦਾਂ ਵਾਵਾ ਧੂਤ ਆ ਕੇ ਗੱਡੀ 'ਚ ਸੁੱਟ ਕੇ ਇਦਾਂ ਸਿੱਧਾ ਕਰਕੇ ਲੈ ਗਏ ਮੈਨੂੰ ਤੇ ਤਾ ਥਾਣੇ ਲੈ ਗਏ ਤੁਹਾਨੂੰ ਹਾਂਜੀ ਥਾਣੇ ਲੈ ਗਏ ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਮੁੜ ਕੇ ਛਡਾਇਆ ਇਦਾਂ ਫਿਰ ਘਰਦਿਆਂ ਨੇ ਜਾ ਕੇ ਇੱਕ ਮੋਵੀ ਗ ਅਦੇ ਉਹ ਵੀ ਗਏ ਹੈ ਨਾਲ ਮੁੜ ਕੇ ਆਂਦੇ ਹੱਡਾ ਬੰਦਾ ਇਹਨੂੰ ਛਡਾ ਲੈ ਗਿਆ ਆਪਣਾ ਘਰ ਦਾ ਬੰਦਾ ਵਾ ਜੋ ਕਿ ਕਿਸੇ ਗਰੀਬ ਤੇ ਤਸ਼ੱਦਦ ਹੁੰਦਾ ਹ ਤੇ ਸਮੇਂ-ਸਮੇਂ ਤੇ ਖਾਲਸਾ ਪੰਥ ਆਵਾਜ਼ ਬੁਲੰਦ ਕਰਦਾ ਤੇ ਉਹਨੇ ਕਰਦੇ ਰਹਿਣਾ ਉਹ ਜ਼ਰੂਰੀ ਨਹੀਂ ਹੁੰਦਾ ਕਿ ਉਹਦੇ ਕੋਈ ਮੋਢੇ ਤੇ ਹੱਥ ਰੱਖੇ ਕੋਈ ਨਾਲ ਖੜਿਆ ਆ ਕੇ ਤੇ ਫੇਰ ਹੀ ਖਾਲਸਾ ਪੰਥ ਤੁਰਦਾ ਖਾਲਸਾ ਪੰਥ ਸਵਾ ਲੱਖ ਕੀ ਤੁਰਪੇ ਨਾ ਤੇ ਉਹਦੇ ਮਗਰ ਵਹੀਰਾ ਆਪਣੇ ਆਪ ਹੀ ਲੋਕ ਘਤ ਲੈਂਦੇ ਜਿਨ੍ਹਾਂ ਨੂੰ ਮਰਨ ਦਾ ਜਜ਼ਬਾ ਹੋਵੇ ਤੇ ਜਿਹੜੇ ਸੱਚ ਦੇ ਪੰਧ ਹੀ ਹੋਣ ਤੇ ਮੈਨੂੰ ਬਹੁਤ ਸਾਰੇ ਫੋਨ ਆਏ ਵੈਸੇ ਮੇਰੇ ਕੋਲ ਇੱਕ ਮਿੰਟ ਦਾ ਵੀ ਸਮਾਂ ਨਹੀਂ ਸੀ ਤਬੀਅਤ ਮੇਰੀ ਠੀਕ ਨਹੀਂ ਸੀ ਤੇ ਪਰ ਆ ਮੈਂ ਤੁਹਾਨੂੰ ਇੱਕ ਵੀਡੀਓ ਲੱਗਾ ਵਿਖਾਉਣ ਇੱਕ ਬੱਚਾ ਹੀ ਕਹਿ ਸਕਦੇ ਆ ਜਿਹੜਾ ਕਿ ਬਹੁਤੀ ਉਮਰ ਨਹੀਂ ਜਿਹਦੀ ਜਿਹਨੂੰ ਮੁੱਖ ਮੰਤਰੀ ਸ਼ਹਿਰ ਧਮਕਬੇਸ ਕਹਿੰਦੇਖ ਰਿਆ ਉਹ ਜਿਹਨਾਂ ਲੋਕਾਂ ਦਾ ਮਨੋਰੰਜਨ ਕਰਦਾ ਰਿਹਾ ਹਿਵੇਂ ਕੋਈ ਉਹਦੇ ਵੱਲ ਧਿਆਨ ਨਹੀਂ ਦਿੱਤਾ ਹਨਾ ਤੇ ਆਹ ਵੇਖਿਓ ਜਿਹੜਾ ਵੀ ਕਿੱਦਾਂ ਕੇਸਾਂ ਤੋਂ ਫੜ-ਫੜ ਕੇ ਮੁਲਾਜ਼ਮ ਜਿਹੜਾ ਉਹਨੂੰ ਕੁੱਟ ਰਿਆ ਇਹ ਕਿਹੜਾ ਕਾਨੂੰਨ ਆ ਤੇ ਕਿਹੜੀ ਸਰਕਾਰ ਨੇ ਇਹਨਾਂ ਨੂੰ ਇਹ ਇਜਾਜ਼ਤ ਦਿੱਤੀ ਆ ਵੀ ਤੁਸੀਂ ਸਿੱਖਾਂ ਦੇ ਸਿਰਾਂ ਤੇ ਪੱਗਾਂ ਲਾਓ ਉਹਨਾਂ ਦੇ ਪਰਨੇ ਲਾਓ ਤੇ ਆਹ ਵੇਖੋ ਇਸ ਤਰ੍ਹਾਂ ਉਹਦਾ ਜਿਹੜਾ ਸਿਰ ਦੇ ਜੂੜੇ ਤੋਂ ਫੜ ਫੜ ਕੇ ਉਹਨੂੰ ਘੁਮਾ ਰਿਆ ਮੈਨੂੰ ਨਹੀਂ ਪਤਾ ਕਿ ਮੁੱਖ ਮੰਤਰੀ ਦਾ ਕੀ ਝਗੜਾ ਕੀ ਗੱਲਬਾਤ ਆ ਕੀ ਉਹਨੇ ਕਿ ਉਹਨੂੰ ਮਾੜਾ ਕਿਹਾ ਜਾਂ ਚੰਗਾ ਕਿਹਾ ਲੇਕਿਨ ਸਭ ਤੋਂ ਪਹਿਲਾਂ ਤੇ ਆ ਜਿਹੜੇ ਮੁਲਾਜ਼ਮਾਂ ਇਹਨਾਂ ਨੂੰ ਮੇਰੇ ਵੱਲੋਂ ਲੱਖ ਦੀ ਲਾਹਣਤ ਆ ਠੀਕ ਆ ਇਹਨਾਂ ਦੇ ਜਮਣ ਵਾਲਿਆਂ ਨੂੰ ਵੀ ਲੱਖ ਦੀ ਲਾਹਣਤ ਆ ਇਨਾਂ ਦੇ ਘਰਾਂ 'ਚ ਵੀ ਬੱਚੇ ਹੋਣਗੇ ਜੇ ਕੋਈ ਕਿਸੇ ਨੇ ਗਲਤੀ ਕੀਤੀ ਆ ਸਾਨੂੰ ਕਾਨੂੰਨ ਨੇ ਗ੍ਰਿਫਤਾਰ ਕਰਨ ਵਾਸਤੇ ਆਖਿਆ ਵੀ ਐਡਾ ਕੜਾ ਉਹਨੇ ਬੰਦੇ ਮਾਰਤੇ ਜਾਂ ਉਹ ਸਮੈਕ ਵਿੱਚ ਨਾਲੇ ਚੱਟਾ ਵੇਚਣ ਵਾਲਿਆਂ ਨੂੰ ਤੁਸੀਂ ਗੋਡੀਆਂ ਹੱਥ ਲਾਉਣੇ ਜਾ ਕੇ ਉਹਨਾਂ ਨੂੰ ਪਫੜ ਕਹਿ ਕੇ ਮੱਥਾ ਟੇਕਣੇ ਜਾ ਕੇ ਜਿਨ੍ਹਾਂ ਤੋਂ ਪੈਸੇ ਆਉਂਦੇ ਆ ਇਹ ਜਿਹੜੇ ਗਰੀਬ ਬੰਦੇ ਆ ਇਹਨਾਂ ਬੰਦਿਆਂ ਤੇ ਤੁਸੀਂ ਮਿੰਟ ਚੜਜਣੇ ਜਾ ਕੇ ਮੰਨਿਆ ਕੋਈ ਹੋਰ ਕੋਈ ਗਲਤੀ ਹੋਈ ਆ ਤੁਸੀਂ ਥਾਣੇ 'ਚ ਖੜੋ ਉਹਨੂੰ ਜੇ ਉਹਦੇ ਜੇਲ੍ਹ ਕਰਾਓ ਉਹਦੇ ਤੇ ਪਰਚਾ ਕਰੋ ਜਿਹੜਾ ਕਾਨੂੰਨ ਕਹਿੰਦਾ ਤੁਹਾਨੂੰ ਕਿਨੇ ਅਧਿਕਾਰ ਦਿੰਦਾ ਵੀ ਤੁਸੀਂ ਉਹਦੇ ਕੇਸਾਂ ਨੂੰ ਫੜ-ਫੜ ਕੇ ਉਹਦੇ ਕੇਸਾਂ ਦੀ ਬੇਅਦਬੀ ਕਰੋ ਮੈਂ ਤਬੀਅਤ ਮੇਰੀ ਠੀਕ ਨਹੀਂ ਪਰ ਫਿਰ ਵੀ ਜਦੋਂ ਮੈਨੂੰ ਅਲਕੀ ਸਾਹਿਬ ਨੇ ਤੇ ਹੋਰ ਵੀਰਾਂ ਵੱਲੋਂ ਬਹੁਤ ਸਾਰੇ ਫੋਨ ਆਏ ਤੇ ਮੇਰੇ ਕੋਲ ਮੁੱਖ ਮੰਤਰੀ ਦਾ ਨੰਬਰ ਨਹੀਂ ਨਾ ਉਹਦੇ ਕਿਸੇ ਪਿੰਡ ਵਾਲੇ ਦਾ ਹੀ ਮੇਰੇ ਕੋਲ ਨੰਬਰ ਹੈਗਾ ਨਾ ਕੋਈ ਰਾਬਤਾ ਹੈਗਾ ਲੇਕਿਨ ਮੈਂ ਜਾਊਂਗਾ ਜ਼ਰੂਰ ਮੈਨੂੰ ਇਸ ਗੱਲ ਨਾਲ ਕੋਈ ਫਰਕ ਪੈਂਦਾ ਭਾਵੇਂ ਉਹ ਮੁਲਾਜ਼ਮਾਂ ਤੇ ਮੁਲਾਜ਼ਮ ਗੱਡੇ ਤੇ ਚੜਿਆ ਸਾਡੇ ਬੱਚਿਆਂ ਦੇ ਨਾਲ ਕੋਈ ਤੱਕਾ ਹੋਊਗਾ ਤੇ ਅਸੀਂ ਮਤਲਬ ਉੱਥੇ ਖੜਾਂਗੇ ਅੱਜ ਮੁੱਖ ਮੰਤਰੀ ਨਾਲ ਹੋ ਰਿਹਾ ਇਦਾਂ ਦੇ ਭੜਕੇ ਸਾਡੇ ਜਿਹੜੇ ਨੌਜਵਾਨ ਜਿਹੜੇ ਅਜੇ ਖਾਲਸੇਪੰਥ ਚ ਭਰਤੀ ਹੋ ਰਿਹਾ ਜਿਹੜੇ ਖਾਲਸੇਪੰਥ ਦਾ ਹਿੱਸਾ ਬਾਰੇ ਭੜਕੇ ਉਹਨਾਂ ਦੇ ਕੇਸਾਂ ਨੂੰ ਪੜ੍ਹਨਗੇ ਇਹਦਾ ਮਤਲਬ ਕਿ ਤੁਸੀਂ ਸਾਨੂੰ ਚੇਤਾ ਕਰਾਉਣਾ ਚਾਹੁੰਦੇ ਆਂ ਕਿ 84 ਭੁੱਲੋ ਨਾ 84 ਵੀ ਯਾਦ ਰੱਖੋ ਤੇ ਤੁਹਾਨੂੰ ਇਹ ਗੱਲ ਕਹਿ ਦੇਣਾ ਚਾਹੁੰਦੇ ਆਂ ਕਿ ਜੇ ਇੱਜ਼ਤ ਦੇਈਦੀ ਆ ਤੇ ਇੱਜ਼ਤ ਨੂੰ ਪਰਵਾਣ ਕਰੋ ਇਹਨੂੰ ਆਪਣੇ ਆਪ ਵੀ ਤੁਸੀਂ ਮੁੜ ਕੇ ਕਹਿੰਦੇ ਆਂ ਵੀ ਸਾਡੀ ਇਤਨੀ ਕਰਦੇ ਲੋਕ ਐਸੇ ਕਰਕੇ ਨਹੀਂ ਕਰਦੇ ਬਗੈਰਤਾ ਵਾਲੇ ਕੰਮ ਤੁਸੀਂ ਕਰਦੇ ਆ ਕਿਹੜਾ ਕਾਨੂੰਨ ਆ ਯਾਰ ਕੋਈ ਐਸਐਸਪੀ ਡੀਐਸਪੀ ਆਈਜੀ ਕੋਈ ਵੀ ਆਪਣੇ ਸਟੇਟਮੈਂਟ ਦੇ ਦੇਵੇ ਵੀ ਆਹਾਂ ਸਾਨੂੰ ਇਹ ਅਥোরਿਟੀ ਆ ਵੀ ਤੁਸੀਂ ਜਾ ਕੇ ਬੱਚੇ ਦੇ ਜਾ ਕੇ ਛੱਤਰ ਮਾਰੋ ਚਪੇੜ ਮੰਨਿਆ ਚਲੋ ਚਪੇੜ ਮਾਰ ਲੀ ਤੁਸੀਂ ਤੁਸੀਂ ਤੇ ਇਦਾਂ ਨੂੰ ਕੁੱਟਣ ਦੇ ਜਿਦਾ ਕਸਾਈ ਮੈਂ ਝੋਟਾ ਕੁੱਟਦੇ ਆ ਮੇਰੇ ਹਿਸਾਬ ਨਾਲ ਤੁਸੀਂ ਕਸਾਈਆਂ ਨੂੰ ਮਾਤ ਪਾਤ ਦੀ ਯਾਰ ਇੱਕ ਬੇਅੰਤ ਬੁੱਚਣੀ ਮੈਗਨਾ ਉਹਦੀ ਨਸਲ ਬਸਲ ਲੱਗਦੇ ਬੰਦੇ ਆ ਇਹ ਜਿਹੜੇ ਬੰਦੇ ਆਗੇ ਜਿਹੜੇ ਵੀ ਬੰਦੇ ਆ ਕੋਈ ਸ਼ਰਮ ਨੂੰ ਹੱਥ ਮਾਰੋ ਮਾੜਾ ਮੋਟਾ ਤੇ ਭਾਈ ਬਾਕੀ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਾ ਵੀ ਕੀ ਕਾਰਨ ਬਣਿਆ ਜਿਹੜਾ ਮੁੱਖ ਮੰਤਰੀ ਨੂੰ ਇਹਨਾ ਤਸ਼ੱਦਦ ਉਹ ਸਹਣਾ ਪੈ ਰ ਤੇ ਉਹਦੇ ਕਿਹੇ ਭੈਣ ਭਰਾ ਦਾ ਕਿਹੇ ਵੀ ਪਿੰਡ ਦਾ ਕੋਈ ਨੰਬਰ ਹੋਵੇ ਮੈਨੂੰ ਜਰੂਰ ਮੈਨਾਂ رابطہ ਕਰੇ ਮੇਰਾ ਨੰਬਰ ਉਹੀ ਹੈ ਪੁਰਾਣਾ 98721 ਤੇ 9385 ਨਾ ਤੇ ਮੈਂ ਸੱਜਣ ਬਦਲਦਾ ਤੇ ਨਾ ਮੈਂ ਨੰਬਰ ਬਦਲਦਾ ਨਾ ਆਪਣਾ ਕਰਤਾਰ ਬਦਲਦਾ ਮੈਂ ਕੱਲ ਵੀ ਉਹੀ ਤੇ ਅੱਜ ਵੀ ਉਹੀ ਹਾਂ ਵੇਖੋ ਗਲਤੀ ਕਰੇ ਭਾਵੇਂ ਉਹ ਐਸਐਸਪੀ ਹੋਵੇ ਭਾਵੇਂ ਡੀਐਸਪੀ ਹੋਵੇ ਤੇ ਭਾਵੇਂ ਹੋਵੇ ਆਈਜੀ ਗਲਤ ਨੂੰ ਗਲਤ ਕਹਿਣ ਦਾ ਗੁਰਦਾ ਰੱਖਦੇ ਆ ਜਿੰਨਾ ਚਿਰ ਜਿਉਂਦੇ ਜਦਨ ਸਾਹ ਮੁੱਕ ਗਏ ਉਸ ਦਿਨ ਵੇਖੀ ਜਾਊਗੀ ਪਰ ਗਲਤ ਨੂੰ ਗਲਤ ਕਹਿਣਾ ਤੇ ਜ਼ੁਲਮ ਅੱਖਾਂ ਦੇ ਸਾਹਮਣੇ ਹੁੰਦਾ ਵੇਖ ਕੇ ਅਸੀਂ ਨਹੀਂ ਬਰਦਾਸ਼ਤ ਕਰ ਸਕਦੇ ਅਸੀਂ ਇਹ ਚੀਜ਼ ਦਾ ਜ਼ਰੂਰ ਉਸ ਬੰਦੇ ਕੋਲ ਹਿਸਾਬ ਲਵਾਵਾਂਗੇ ਉਹਨੂੰ ਜਾ ਕੇ ਮਿਲਾਂਗੇ ਵੀ ਤੈਨੂੰ ਕੀ ਅਧਿਕਾਰ ਦਿੱਤਾ ਵੀ ਕਿੰਨੇ ਅਧਿਕਾਰ ਦਿੱਤਾ ਤੈਨੂੰ ਇਸ ਵੈਨਾ ਬੰਦਿਆਂ ਦੇ ਕਾਰਵਾਈ ਹੋਣੀ ਚਾਹੀਦੀ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਨੇ ਆ ਠੀਕ ਆ ਮੁੱਖ ਮੰਤਰੀ ਨੇ ਜੇ ਕੋਈ ਗਲਤੀ ਕੀਤੀ ਆ ਜੇ ਕਾਨੂੰਨ ਨੇ ਮਾੜਾ ਕਿਹਾ ਚੰਗਾ ਕਿਹਾ ਉਹਦੇ ਤੇ ਬਣਦੀ ਕਾਰਵਾਈ ਕਰਕੇ ਉਹਦੇ ਤੇ ਪਰਚਾ ਪਾਉਂਦੇ ਉਹਨੂੰ ਅੰਦਰ ਕਰਦੇ ਉਹਨੂੰ ਥਾਣੇ ਖੜਦੇ ਠੀਕ ਆ ਉਹਦੇ ਤੇ ਐਫ ਆਈ ਆਰ ਦਰਜ ਕਰਦੇ ਲੇਕਿਨ ਇਹ ਕਿੰਨੇ ਕੇਸ ਬੰਦੇ ਨੇ ਤੁਹਾਨੂੰ ਇਹ ਅਥਾਰਟੀ ਦਿੱਤੀ ਇਜਾਜ਼ਤ ਦਿੱਤੀ ਆ ਵੀ ਤੁਸੀਂ ਸ਼ਰਿਆਮ ਕੈਮਰੇ ਦੇ ਸਾਹਮਣੇ ਤੁਸੀਂ ਬੰਦੇ ਦੇ ਸਿਰ ਦੇ ਉੱਤੋਂ ਪਰਨਾ ਲਾ ਕੇ ਵਗਾ ਕੇ ਮਾਰਿਆ ਉਹਦੇ ਕੇਸਾਂ ਤੋਂ ਫੜ ਫੜ ਕੇ ਉਹਨੂੰ ਕੋਟ ਕੋਟ ਕੇ ਉਹਦਾ ਬੁਰਾ ਹਾਲ ਕਰਦੇ ਪਏ ਤੇ ਉਹ ਗੁਰੂ ਨਾਨਕ ਸਾਹਿਬ ਦਾ ਵਾਸਤਾ ਦੇਣ ਡਿਆ ਵੀ ਤੁਹਾਨੂੰ ਗੁਰੂ ਨਾਨਕ ਸਾਹਿਬ ਦਾ ਵਾਸਤਾ ਰੁਕ ਜੋ ਲੱਕ ਦੀ ਲਾਂਤ ਤੁਹਾਡੇ ਯਾਰ ਫਿਰ ਤੁਹਾਡਾ ਮੁੜ ਕੇ ਕੋ ਲਾਤ ਮਾਰੋਂਦਾ ਤੇ ਫਿਰ ਤੁਸੀਂ ਚੀਕਾਂ ਮਾਰਦੇ ਆ ਤੇ ਲਾਉਣੇ ਹੀ ਨੇ ਅਗਲਾ ਨੇ ਪੱਗਾਂ ਲਵਾ ਕੇ ਰਹਿਣ ਤੁਹਾਡੇ ਤੋਂ ਇੰਨਾ ਬਹਿਣਾ ਬੰਦਾ ਮਾਨ ਸਾਹਿਬ ਜਿਹੜਾ ਬੰਦਾ ਉਹ ਡਾਂਗ ਵੋਂ ਡਿਆ ਉਹ ਚਿੱਟੀ ਦਾੜੀ ਵਾਲਾ ਮੈਂ ਵੇਖ ਰਿਹਾ ਵੀਡੀਓ ਵੇਖ ਕੇ ਮੈਨੂੰ ਇੰਨਾ ਜ਼ਿਆਦਾ ਗੁੱਸਾ ਚੰਨਿਆ ਵੀ ਯਾਰ ਲੱਖ ਦੀ ਲਾਂਤ ਇਹੋ ਜਿਹੇ ਜਿਹੜੇ ਸਰਾਂ ਚ ਪੱਗਾਂ ਪਸਾ ਕੇ ਬੈਠੇ ਯਾਰ ਲਾਹ ਦੋ ਪੱਗਾਂ ਤੂੰ ਹੀ ਨਹੀਂ ਇਹਨਾਂ ਨੇ ਪੱਗਾਂ ਦੇ ਲੈ ਕੇ ਗਏ ਪਾ ਪਿਛਲੇ ਦਿਨ ਹੀ ਆਖਿਆ ਤੇ ਬਣਿਆਂ ਦੇ ਚੀਕਾਂ ਨਿਕਲੀਆਂ ਤੂੰ ਕੌਣ ਹੋਣਾ ਪੱਗਾਂ ਲਵਾਉਣ ਵਾਲਾ ਇਦਾਂ ਉਹਦਾ ਮੈਂ ਐਸੇ ਕਰਕੇ ਕਹਿਣਾ ਵੀ ਇਹ ਲੋਕ ਪੱਗਾਂ ਦੇ ਅਧਿਕਾਰੀ ਨਹੀਂ ਹੈਗੇ ਇਹ ਇੰਨੀ ਯੋਗ ਨਹੀਂ ਹੈਗੇ ਵੀ ਇਹ ਪੱਗ ਨੂੰ ਸਾਫ਼ ਸਕਣ ਪੰਗ ਦੀ ਪੱਗ ਦੇ ਕਰਦਾਰ ਨੂੰ ਉੱਚਾ ਸੋਚਾ ਰੱਖ ਸਕਣ ਇਹ ਬੇਗੈਰਤ ਲੋ ਕੋ ਚੰਦ ਪੈਹਾ ਵਾ ਤੇ ਮੇਰੇ ਹਿਸਾਬ ਨਾਲ ਕੋਈ ਅਨਕੀ ਸਾਹ ਬੁਰੇ ਤੇ ਧੱਕਾ ਹੋ ਰਿਆ ਵਾ ਕਿ ਪਿੰਡਾਂ ਦੇ ਵਿੱਚ ਆਮ ਥੋੜੇ ਬਹੁਤੇ ਲੜਾਈ ਝਗੜੇ ਹੋ ਰਹੇ ਜਿਹੜੇ ਉਹ ਲਾ ਕੇ ਅਮਰਤਾਰੀ ਪਰੇ ਫਿਰਦੇ ਮੈਂ ਤਾਂ ਉਹਨਾਂ ਨੂੰ ਵੀ ਬਗਾਰਤੀ ਗਣਦਾ ਇਹੋ ਜਿਹੇ ਬੰਦਿਆਂ ਨੂੰ ਮਾਰਜਣਾ ਚਾਹੀਦਾ ਐਵੇਂ ਨੀ ਕਿਨੇ ਬੰਦ ਕੀਤੀ ਵੀ ਮੁੱਖ ਮੰਤਰੀ ਨੇ ਇਹ ਬਈ ਦਿਨੋਂ ਦਿਨ ਇਹ ਵਾਇਰਸ ਜਿਹੜੀ ਆ ਇਹ ਪ੍ਰਸ਼ਾਸਨ ਕੋਈ ਨਹੀਂ ਨੂੰ ਰੋਕ ਲੋ ਚੰਗੀ ਗੱਲ ਵੇਖੋ ਜੀ ਇਦਾਂ ਸੰਗਾਂ ਨਾਲ ਥੱਕੇ ਹੋਣ ਦੇ ਇਹਨਾਂ ਬੰਦਿਆਂ ਦੇ ਬਣਦੀ ਕਾਰਵਾਈ ਕਰੋ ਜਿਨ੍ਹਾਂ ਬੰਦਿਆਂ ਨੇ ਧੱਕਾ ਕੀਤਾ ਅਸੀਂ ਖੁਦ ਵੀ ਉੱਥੇ ਆ ਰਹੇ ਹਾਂ ਬਈ ਸਾਡੇ ਤੇ ਵੀ ਕਰ ਦਿਓ ਜਿਹੜਾ ਕਰਨਾ ਹੋਊਗਾ ਹਾਂ ਪੰਤੇ ਸਿੰਘ ਨਾਲ ਤਿਆਰ ਵਰ ਤਿਆਰ ਹੋ ਕੇ ਉੱਥੇ ਪਹੁੰਚਾਂਗੇ ਗਲਤ ਨੂੰ ਗਲਤ ਅਸੀਂ ਕਹਿਣਾ ਮੁੱਖ ਮੰਤਰੀ ਸਾਡੇ ਨੂੰ ਪਤਾ ਕਿ ਉਹ ਕੀ ਕਰਦ ਰਿਹਾ ਕੀ ਨਹੀਂ ਕਰਦ ਰਿਹਾ ਲੇਕਿਨ ਅੱਜ ਉਹ ਬੰਦਾ ਸੱਚ ਦੇ ਰਾਹ ਤੇ ਤੁਰਿਆ ਤੇ ਅੱਜ ਉਹ ਬੰਦੇ ਦਾ ਆ ਸ਼ਰੂ ਹੋ ਰਿਹਾ ਜਿੱਦ ਨੂੰ ਬੰਦਾ ਲੁੱਚਪੁਣੇ ਦੇ ਵਿੱਚ ਹੀ ਉਦੋਂ ਸਾਰਾ ਪਪੜ ਜੀ ਪਪੜ ਜੀ ਕਹਾਂਗੇ ਜੱਫੀਆਂ ਪਾਉਂਦੇ ਫਿਰਦੇ ਸੀ ਅੱਜ ਜਦੋਂ ਕਿਸੇ ਦੇ ਕੇਸਾਂ ਦੀ ਬੇਅਦਬੀ ਹੁੰਦੀ ਆ ਖੜਨਾ ਸਿੱਖਦਾ ਸਿੱਖਦਾ ਫਰਜ਼ ਬਣਦਾ ਠੀਕ ਆ ਅਮਰਧਾਰੀਓ ਬੱਚਾ ਵਾ ਅਸੀਂ ਉਹਦੇ ਨਾਲ ਖੜੇ ਆ ਪੂਰਾ ਦਲ ਪੰਥ ਦੇ ਨਾਲ ਖੜਾ ਕਰ ਦੂੰਗਾ ਜੇ ਪ੍ਰਸ਼ਾਸਨ ਚਾਹੁੰਦਾ ਵੀ ਕੋਈ ਰੋਲਾ ਰਪਾ ਨਾ ਪਵੇ ਇਹਨਾਂ ਮੁਲਾਜ਼ਮਾਂ ਤੇ ਬਣਦੀ ਕਾਰਵਾਈ ਕਰੋ ਨਹੀਂ ਤੇ ਇਹਨਾਂ ਨੂੰ ਮਾਫੀ ਮੰਗਣੀ ਪੈਣੀ ਜੇ ਮੁੜ ਕੇ ਨਾ ਆਖਿਓ ਵੀ ਸਾਨੂੰ ਸੜਕਾਂ ਜਾਮ ਕੀਤੀਆਂ ਰਾਹ ਜਾਮ ਕੀਤੇ ਆ ਵੀ ਇਹਦੇ ਜ਼ਿੰਮੇਦਾਰ ਤੁਸੀਂ ਆਪ ਜੇ ਇੱਕ ਵਾਰੀ ਮੈਨੂੰ ਮੁੱਖ ਮੰਤਰੀ ਤੋਂ ਪਤਾ ਲੈ ਲੈਣ ਦਿਓ ਵੀ ਕਹਾਣੀ ਕੀ ਆ ਕੀ ਵਾਰਦਾਤ ਆ ਕਿਹਦਾ ਕਰਕੇ ਉਹਨੂੰ ਇਹਨਾਂ ਕੁੱਟਿਆ ਮਾਰਿਆ ਜਾ ਰਿਹਾ ਉਹਦੇ ਤੋਂ ਬਾਅਦ ਇਹ ਜਿਹੜੇ ਭਾਵੇਂ ਮੁਲਾਜ਼ਮੀਆਂ ਭਾਵੇਂ ਡਿਊਟੀ ਤੇ ਹੋਣ ਭਾਵੇਂ ਬੇਡਿਊਟੀ ਹੋਣ ਲੇਕਿਨ ਇਹਨਾਂ ਨੂੰ ਪੁੱਛਣਾ ਜ਼ਰੂਰ ਹੈ ਠੀਕ ਆ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿ ਰਹੇ ਆ ਇਹਨਾਂ ਬੰਦਿਆਂ ਤੇ ਬਣਦੀ ਕਾਰਵਾਈ ਕਰੋ ਔਰ ਇਹਨਾਂ ਬੰਦਿਆਂ ਤੋਂ ਅਸੀਂ ਮਾਫੀ ਮੰਗਾਉਣੀ ਆ ਜਿਹੜੇ ਬੰਦੇ ਨਾਜਾਇਜ਼ ਬੱਚਿਆਂ ਦੇ ਧੱਕਾ ਕਰ ਰਹੇ ਆ ਤੁਹਾਨੂੰ ਕਿੰਨੇ ਅਧਿਕਾਰ ਦਿੱਤਾ ਯਾਰ ਕਿਹੜਾ ਇਸ ਦੇਸ਼ ਦਾ ਕਾਨੂੰਨ ਕਹਿੰਦਾ ਵੀ ਤੁਸੀਂ ਬੱਚਿਆਂ ਨੂੰ ਐਦਾਂ ਵਾਕਈਸਾਂ ਤੋਂ ਫੜ-ਫੜ ਕੇ ਤੁਸੀਂ ਕੀ ਦੁਨੀਆ ਦੇ ਸਾਹਮਣੇ ਸਾਡੀ ਦੇਖ ਸਾਫਤ ਕਰਦੇ ਪਏ ਆ ਵੀ ਅਸੀਂ ਐਦਾਂ ਤੁਹਾਡੇ ਬੱਚਿਆਂ ਨੂੰ ਕੁੱਟਾਂਗੇ ਮਾਰਾਂਗੇ ਤੇ ਤੁਹਾਡੇ ਬੱਚੇ ਸਿੱਖ ਨਹੀਂ ਬਣਨਗੇ ਉਹ ਲਾਣਤੀਓ ਜਦੋਂ ਖਾਨ ਬਾਦਰ ਚੱਕਰੀਆ ਖਾਨ ਦਾ ਦੌਰ ਹੀ ਨਾ ਤੇ ਸਵਾ ਸਵਾ ਮਣ ਦੇ ਪੀਸ ਨੇ ਪੀਸੇ ਜਾਂਦੇ ਤੇ ਛੋਟੇ ਛੋਟੇ ਬੱਚਿਆਂ ਦੇ ਟੋਟੇ ਕਰਕੇ ਗਲਾਂ 'ਚ ਹਾਰ ਪੈਂਦੇ ਤੇ ਸੇਖੋ ਉਦੋਂ ਵੀ ਨਹੀਂ ਮੁੱਕੇ ਤੁਹਾਡੇ ਵਰਗੇ ਲਾਹਣਤੀਆਂ ਨੇ ਉਦੋਂ ਵੀ 100-100 ਰੁਪਇਆ ਜਦੋਂ ਮੁੱਲ ਪੈਂਦਾ ਸੀ ਪੈਸੇ ਕਮਾਉਣ ਦੇ ਖਾਤਰ ਕੁੜੀਆਂ ਦੇ ਸਿਰ ਵੱਢ ਕੇ ਖੜਦੇ ਰਹਿ ਅਸੀਂ ਤਾਂ ਵੀ ਨਹੀਂ ਮੁੱਕੇ ਤੇ ਤੁਹਾਡੇ ਵਰਗੇ ਸਮੇਂ-ਸਮੇਂ ਤੇ ਮੁੱਕਦੇ ਰਹਿ ਤੇ ਸਾਡੇ ਵਰਗੇ ਸਮੇਂ-ਸਮੇਂ ਤੇ ਪੈਦਾ ਹੁੰਦੇ ਰਹਾ ਕਿਰਤਾ ਰੱਖਿਓ ਅਸੀਂ ਹੱਕ 사ਜ ਦੇ ਵਾਸਤੇ ਆਵਾਜ਼ ਬੁਲੰਦ ਕਰਦੀਆਂ ਨਾ ਕਹਦੀਆਂ ਚਪਲਾ ਛਾੜਨ ਵਾਤੇ ਠੀਕ ਆ ਤੇ ਅਸੀਂ ਜਿੰਨਾ ਨਾ ਪਿਆਰ ਆ ਸਾਡਾ ਉਹਨਾਂ ਦਾ ਪਿਆਰ ਹੀ ਆ ਜਿਹੜੇ ਗਲਤ ਕਰਦੇ ਆ ਅਸੀਂ ਉਹਨਾਂ ਦੇ ਵਿਰੋਧੀਆਂ ਥੋਕੇ ਕਹਿ ਰਹੇ ਆ ਵਿਰੋਧੀਆਂ ਠੀਕ ਆ ਭਾਵੇਂ ਮੇਰਾ ਪਿਓ ਵੇ ਭਾਵੇਂ ਭਰਾ ਵੇ ਜਿਹੜਾ ਗਲਤ ਕਰੂਗਾ ਉਹਨੂੰ ਗਲਤ ਨੂੰ ਗਲਤੀ ਕਹਿਣਾ ਠੀਕ ਤਾਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਨੇ ਆ ਇਹਨਾਂ ਬੰਦਿਆਂ ਦੇ ਬੰਦੀ ਕਾਰਵਾਈ ਕਰੋ ਨਹੀਂ ਤੇ ਮਾਫੀਨਾਮਾ ਇਹਨਾਂ ਕੋਲ ਹੀ ਲੈਣਾ ਜੇ ਤੇ ਮੈਨੂੰ ਮੁੱਖ ਮੰਤਰੀ ਤੱਕ ਮੇਰੀ ਇਹ ਵੀਡੀਓ ਪਹੁੰਚਾਓ ਉਹਦਾ ਨੰਬਰ ਮੇਰੇ ਤੱਕ ਪਹੁੰਚਾਓ ਜੋ ਜਾਂ ਉਹਨੂੰ ਨੰਬਰ ਮੇਰਾ ਦਿਓ ਕਿ ਮੈਨਾਂ ਰਾਬਤਾ ਕਰੇ ਵੀ ਕੀ ਕਹਾਣੀ ਕੀ ਗੱਲ ਆ ਇਹਦਾ ਕਰਕੇ ਉਹਨੂੰ ਕੁੱਟਿਆ ਮਾਰਿਆ ਜਾ ਰਿਹਾ ਮੈਂ ਬਹੁਤੀ ਲੰਮੀ ਨਹੀਂ ਕਰਨੀ ਵੀਡੀਓ ਪਹੁੰਚਾ ਦੇ ਤੋ ਉਹਨਾਂ ਮੁਲਾਜ਼ਮਾਂ ਦਾ ਕੋਈ ਪਹੁੰਚਾ ਦਿਓ ਉਹਨਾਂ ਨੇ ਮੇਰੇ ਵੱਲੋਂ ਲੱਖ ਦੀ ਲਾਹਣਤ ਆ ਤੇ ਜੇ ਕੋ ਕਹਿਣਾ